ਲਓ ਜੀ, ਤਿਆਰੀਆਂ ਸ਼ਿਆਰੀਆਂ ਹੋ ਗਈਆਂ ਨੇ।
ਇੱਕ
ਦੀਦੀ ਪੁ- ਪੁੱਛੋ ਹੀ ਕੁਝ ਨਾ ਕੀ ਵੰਡਿਆ ਵਾ। ਇੱਕ ਗੱਡੀ ਹੋ ਨਾ ਨਾ ਇੱਕ ਗੱਡੀ ਹੋਰ ਅੱਗੇ, ਇੱਕ ਗੱਡੀ ਹੋਰ ਆ।
ਦੇਖੋ ਤੁਸੀਂ ਦੂਜੀ ਕਿੱਦਾਂ ਤੁਰੀ, ਸਮਾਨ ਵੀ ਆਣ ਡਿਆ ਸੀ, ਫਿਰ ਆਪਾਂ ਸਮਾਨ ਰੱਖ ਲਿਆ, ਫਿਰ ਆਪਾਂ ਕਿਹਾ ਤੁਸੀਂ ਵੀ ਰੱਖਣਾ ਵਾ ਤੇ ਕਿੱਦਾਂ
ਦੂਜੀ ਤੁਹਾਨੂੰ ਦਿਖਾਉਨੇ ਆ।
ਤੇ ਫਿਰ ਦੂਜੀ ਗੱਡੀ ਕਿੱਦਾਂ?
ਹੋਊਗਾ।
ਉਹ ਕੌਣ ਕੌਣ ਲੈ ਕੇ ਜਾਂਦਾ?
ਉਹ ਖਿਲਾਰੀ ਉੱਥੇ ਅੱਗੇ ਜੀ। ਸੁਮਨ ਦੀਦੀ ਨੂੰ ਹੁਣ ਨਾਲ ਅ, ਆਂਟੀ ਦੇ ਨਾਲ ਦੀਪਿਕਾ ਭਾਬੀ ਜੀ ਛੱਡਣ ਆਏ ਨੇ, ਮਤਲਬ ਸੀ ਆਫ ਕਰਨ ਆਏ ਨੇ। ਤੇ ਬੈਸਟ ਵਿਸ਼ੇਸ ਦਿਓ ਸਾਰਿਆਂ ਨੂੰ ਹੁਣ ਸਾਰੇ ਆਂਟੀ ਨੇ। Thank you ਜੀ, thank you so much. ਤੇ ਫਰਮਾਨ ਦੀ ਵੀ ਅੰਕਲ ਜੀ ਉਹ ਸਾਹਮਣੇ ਖੜੇ ਨੇ। ਚਲੋ ਹਾਂ,
ਉਹ ਕਹਿੰਦੇ ਨੇ ਇਹ ਬੰਦਾ ਜਿਹੜਾ
ਫਾਈਨਲੀ ਹੁਣ vlog ਸ਼ੁਰੂ ਕਰਨ ਲੱਗੇ ਆ, because ਆਪਾਂ ਘਰੋਂ ਸਟਾਰਟ ਨਹੀਂ ਕੀਤਾ ਕਿਉਂਕਿ ਧਿਆਨ ਇਹ ਸੀ ਕਿ ਅਹ, ਸੁਮਨ ਦੀ ਨਾਲ ਆਉਣਗੇ ਤੇ ਆਪਾਂ vlog ਸਟਾਰਟ ਕਰਾਂਗੇ। ਤੇ
ਸਟਾਰਟ ਉਦੋਂ ਨਹੀਂ, ਧਿਆਨ ਨਹੀਂ ਸੀਗਾ, ਟਾਈਮ ਹੀ ਨਹੀਂ ਮਿਲਿਆ, ਸਮਾਨ ਜਿੰਨਾ ਢੋਇਆ।
ਯਾਰ ਕੋਈ ਬੰਦਾ ਭੇਦ ਵੀ ਰਹਿਣ ਦਿੰਦਾ ਨਹੀਂ, ਸਾਰੇ ਖੋਲਣੇ ਦੇ ਭੇਦ।
ਜਿੰਨਾ ਸਮਾਨ ਢੋਇਆ ਨਾ, ਦੂਜੀ ਗੱਡੀ ਦੇਖਿਓ।
ਮਤਲਬ ਇੱਕ ਗੱਡੀ ਆਪਾਂ ਇਹ ਤਿਆਰ ਕੀਤੀ, ਤੁਹਾਨੂੰ ਅਹ, ਪਹਿਲੇ vlog 'ਚ ਵੇਖਿਆ ਵਾ ਤੁਸੀਂ, ਮਤਲਬ ਅਹ, ਸਮਾਨ ਉਥੋਂ ਆਪਾਂ ਉਸ ਟਾਈਮ ਵੀ ਕਾਫੀ ਖੜਿਆ ਸੀ ਤੇ ਹੁਣ ਵੀ ਆਪਾਂ ਲੈ ਕੇ ਜੀ ਆਪਣਾ ਸਮਾਨ। ਦੀਦੀ ਤੁਸੀਂ ਕਹਿੰਦੇ ਨਾ, ਆਹ ਵੇਖੋ ਨਾਲ ਸਟੂਡੀਓ ਦਾ ਸਮਾਨ, ਆਹ ਵੇਖੋ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ।
ਵਿੱਚੋਂ ਵੀ ਇਹ ਅੰਕਲ ਵੀ ਫਨੀ
ਕੀ ਕਹਿੰਦੇ ਅੰਕਲ ਸਾਡਾ ਫਨੀ ਕਰੈਕਟਰ, ਬਹੁਤ ਘੈਂਟ ਬੰਦੇ ਨੇ। ਹਾਂ ਫੁੱਫੜਾ ਤੇ ਲੱਗਦੇ ਨਹੀਂ।
ਲੱਗਦੇ ਨੇ।
ਤੇ ਹੁਣ ਆਪਾਂ ਚੱਲ ਪਏ ਆ ਜੀ ਆਪਾਂ ਆਪਣੀ ਮੰਜ਼ਿਲ ਵੱਲ। ਤੇ ਹੁਣ ਤੁਹਾਨੂੰ ਨਵੇਂ ਨਵੇਂ ਕੁਛ ਨਾ ਕੁਛ ਆਪਾਂ ਹੁਣ ਘੈਂਟ ਜਿਹੇ ਕੰਮ ਦਵਾਂਗੇ, ਕਿਉਂ ਦੀਦੀ? ਤੇ ਦੀਦੀ ਹੁਣ ਅੱਜ ਥੋੜਾ ਜਿਹਾ ਇਮੋਸ਼ਨਲ ਹੋਏ ਆ ਵੀ ਮਤਲਬ ਘਰੋਂ ਪਹਿਲੀ ਵਾਰੀ ਇੱਧਰ ਚੱਲੇ ਆ, ਤੇ ਕਿਉਂਕਿ ਕਮਲ ਭਾਜੀ ਨਹੀਂ ਨਾ ਆ ਰਹੇ। ਕੋਈ ਗੱਲ ਨਹੀਂ, ਕਮਲ ਨੂੰ ਵੀ ਬੁਲਾ ਲਾਂਗੇ ਅਸੀਂ, ਕਮਲ ਦਾ ਵੀ ਕਮਲ ਖਿੜ ਜੇਗਾ, ਕੋਈ ਗੱਲ ਨਹੀਂ ਭਾਜੀ। ਦੀਦੀ ਦੀ ਟੈਨਸ਼ਨ ਨਹੀਂ ਲੈਣੀ, ਕਮਲ ਭਾਜੀ ਤੁਸੀਂ ਆ ਜਾਓ ਯਾਰ, ਠੀਕ ਹੈ। ਲਓ ਜੀ, ਅ ਪਕੌੜੇ ਸ਼ੁਰੂ ਹੋ ਗਏ ਆ ਇੱਥੇ। ਸੁਮਨ ਦੀ ਨੂੰ ਕਹਿੰਦੇ ਆ ਵੀ ਦੀਦੀ ਖਾ ਲਓ ਖਾ ਲਓ, ਪਰ ਦੀਦੀ ਨੇ ਨਾ ਐ ਵੀ ਜਿੱਪ ਹੀ ਲਵਾਈ ਹੈ ਬੁੱਲਾਂ ਨੂੰ। ਹੈਂ ਦੀਦੀ?
ਖੋਲਣੀ ਨਹੀਂ।
ਜੇ ਉਹ ਜਿੱਪ ਖੋਲੀ ਤਾਂ ਫਿਰ ਦੂਜੀ ਵੀ ਖੋਲ ਜਾਣੀ ਨਾਲ ਹੀ।
ਫਿਰ ਅਗਲੇ ਪਿਛਲੇ ਖੁੱਲ ਜਾਣੇ ਆ।
ਸਹੀ ਗੱਲ ਆ। ਨਹੀਂ ਵੈਸੇ ਤੁਹਾਡਾ ਨਾ ਵਰਤ ਰੱਖ ਰੱਖ ਕੇ ਪੂਰਾ ਐਕਸਪੀਰੀਅੰਸ ਹੋਇਆ ਵੀ ਨਹੀਂ ਖਾਣੀ ਤੇ ਨਹੀਂ ਖਾਣੀ। ਇੱਧਰ ਰੱਖੋ, ਅਸੀਂ ਤੇ ਤਰਲੇ ਮਾਰੀ ਤੇ ਕਿ ਮੂੰਹ ਬੰਦ ਕਰ ਲਾ ਭਾਈ। ਇੱਧਰ ਰੱਖੋ ਸਵਾਦ, ਉਹ ਚਟਨੀ ਦੇ ਨਾਲ।
ਹੁਣ ਲਿੱਤੇ ਤੇ ਖਾਣੇ ਵੀ ਆ, ਲਿੱਤੇ ਤੇ ਖਾਣੇ ਆ।
ਹੈਂ ਇੱਧਰ ਠੇਕਾ ਹੀ ਲਿਆ ਵਾ ਬਸ ਖਾਣ ਪੀਣ ਦਾ ਸਾਰਾ ਪਕੌੜਿਆਂ ਦੇ ਨਾਲ। ਇੱਥੇ ਸਾਡੇ ਲੱਕੀ ਪਾਪਾ ਜੀ, ਲੱਕੀ ਪਾਪਾ ਜੀ ਨਹੀਂ, ਲੱਕੀ ਢਾਬੇ ਵਾਲੇ ਅੰਕਲ ਜੀ, ਇੱਕ ਫੋਟੋਆਂ। ਲਓ ਜੀ, ਹੁਣ ਇੱਥੇ ਹੁਣ ਹੋ ਗਈ ਹੈ ਸ਼ਾਪਿੰਗ ਸ਼ੁਰੂ। ਤੇ ਬਟਾਲੇ ਤੋਂ ਆ ਕੇ ਇੱਕ ਨਵੀਂ ਜਗ੍ਹਾ ਤੇ ਨਵੀਂ ਜਗ੍ਹਾ ਤੇ ਆ ਕੇ ਤੇ ਸ਼ਾਪਿੰਗਾਂ ਨਾਲ ਹੀ ਸ਼ੁਰੂ ਹੋ ਜਾਂਦੀਆਂ। ਓਏ ਹੋਏ,
ਬੜੇ ਹੁੰਦੇ ਆ ਨਾ ਲੋਕ ਵੀ।
ਆ ਬੱਚਾ ਪਾਰਟੀ। ਓਏ, ਦੀਆ ਵੀ ਆਈ ਆ।
ਮਿਰਚਾਂ ਲੈ ਲਈਆਂ।
ਹਾਂ, ਵੇਖੋ ਜੀ, ਇਹਨਾਂ ਨੂੰ ਕੋਈ ਪਤਾ ਨੀ ਲੱਗਣ ਡਿਆ।
ਮੇਥੀ ਲੈਣੀ ਆ।
ਭਾਜੀ ਕਹਿੰਦੇ ਸਵੇਰੇ ਮੇਥੇ ਵਾਲੇ ਪਰੌਂਠੇ। ਛੋਟੀ ਜਿਹੀ ਇੱਕ
ਵੀਰੇ, ਅਸੀਂ ਹੈਗੇ ਪਰਦੇਸੀ, ਤਾਂ ਕਰਕੇ ਨਾ ਥੋੜਾ ਜਿਹਾ ਸਾਨੂੰ ਪਤਾ ਨਹੀਂ ਲੱਗਣ ਡਿਆ। ਉੱਪਰੇ ਸ਼ਹਿਰ ਆ ਗਏ। ਤੂੰ ਆਈ ਕਿਤੇ ਸਾਡੇ ਕੋਲ ਬਟਾਲੇ ਲਿਆ, ਨੇਰੀ ਦਵਾਂਗੇ
ਆ ਆ ਵੀਰੇ,
ਵੀਰੇ ਪਾਈ ਏ।
ਜੜਾ ਹੀ ਨਾ ਕਿਤੇ।
ਲਓ ਜੀ, ਪਹੁੰਚ ਗਏ ਤੇ ਬੱਚਾ ਪਾਰਟੀ ਹੋ ਗਈ ਸ਼ੁਰੂ। ਆਹ ਵੇਖੋ, ਸੁਮਨ ਦੀਦੀ ਆ ਚੁੱਕੇ ਨੇ ਨਵੀਂ ਲੋਕੇਸ਼ਨ ਤੇ। ਸੋ ਦੀਦੀ, ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ, ਬੜਾ ਵਧੀਆ ਲੱਗ ਰਿਹਾ ਏ ਸਾਨੂੰ ਨਵੀਂ ਲੋਕੇਸ਼ਨ ਤੇ ਪਹੁੰਚ।
ਉੱਚੀ ਬੋਲੋ। ਬਹੁਤ ਵਧੀਆ ਲੱਗ ਰਿਹਾ ਨੇ।
ਅਸੀਂ ਆਪਣਾ ਕਾਰਵਾਈ ਸ਼ੁਰੂ ਕਰਤੀ ਆ। ਸੁਮਨ ਦੀ ਨੇ ਦੁੱਧ ਰੱਖ ਲਏ ਜਿਹੜੇ ਘਰੋਂ ਲਿਆਂਦੇ ਸੀ, ਇੱਕ ਉਬਾਲ ਲਿਆ ਤੇ ਇੱਕ ਉਬਾਲਣ ਦੇ ਆ।
ਉਹ ਉਹ ਕਰਨ ਦੇ
ਲਿਆਓ ਲਿਆਓ ਸਮਾਨ। ਹੁਣ ਕਿੰਨਾ ਕੁ ਰਹਿ ਗਿਆ ਹਜੇ?
ਬਹੁਤ ਸਮਾਨ ਲੈਂਦਾ।
ਹਾਂ, ਹਜੇ ਤੇ ਇੰਨਾ ਕਰ ਆ ਦੇਖੋ ਕਿੰਨਾ।
ਗੱਡੀ ਖਾਲੀ ਕੀਤੀ ਆਪਾਂ ਇੱਧਰ।
ਹਾਂ,
ਅੱਜ ਆਪਾਂ ਇੱਕ ਗੱਡੀ ਗੱਡੀ ਖਾਲੀ ਕੀਤੀ ਇੱਕ।
ਲਿਆਓ ਲਿਆਓ ਜਲਦੀ।
ਹਾਂ,
ਅਸੀਂ ਬਾਹਰੋਂ ਵੇਖਦੇ ਆ ਕੋਠੇ ਤੇ।
ਆ ਖੋਲੋ ਖੋਲੋ ਖੋਲੋ, ਜਲਦੀ ਕਰੋ।
ਬਸ ਕਰੋ, ਅੱਧਾ ਸਵੇਰੇ ਕੱਢ ਲਿਓ ਫਿਰ।
ਐਵੇਂ ਸਵੇਰੇ ਕੱਢ ਲਓ, ਜਿਹੜਾ ਕੰਮ ਹੋਣੇ ਹੋਣਾ ਹੁਣੇ ਕਰਨਾ ਆਪਾਂ। ਆ ਉਧਰ ਵੇ, ਬੱਚਾ ਪਾਰਟੀ ਕੀ ਕਰਦੀ ਪਈ।
ਹੈਲੋ ਗਾਇਸ,
ਹੈਲੋ ਗਾਇਸ, ਕੰਮ ਵੀ ਕਰੋ ਕੋਈ ਗਾਇਸ।
ਹੈਲੋ ਪਾਪਾ ਜੀ, ਗਾਣਾ
ਆ ਨਾ ਜਾ ਆ।
ਆਣਾ ਜਾਣਾ ਨਹੀਂ, ਗਾਣਾ ਪਾਪਾ ਜੀ ਗਾਣਾ। ਕੀ ਮਾਨੇ ਮਾਨੇ ਕੀ ਦਿਓ, क्या कर रहे हो?
ਗਾਣਾ ਆਏ ਨਾ ਆਏ ਨਾ।
ਦਿਆ ਕੀ ਕਰਦੀ ਹੈ? ਜੀ ਜੀ ਜੀ। ਮਾਨ ਕੀ ਕਰਦਾ?
ਦੀਦੀ
ਜਿਮ ਜਿਮ। ਅਰਪਣ ਕੀ ਕਰਦਾ?
ਡਾਂਸੀ।
ਸੁਮਨ ਦੀਦੀ, ਸਮਾਨ ਕਿੱਧਰ ਰੱਖਣਾ ਵਾ ਹੁਣ ਫਿਰ?
ਚਲੋ ਕਰੀਏ ਸਰ। ਦੁੱਧ
ਆਹੋ, ਸੁਮ ਆ, ਮੰਜੂ ਆਂਟੀ ਕੋਲ ਲਿੱਤੀਆਂ ਨਾ ਬਾਲਟੀਆਂ, ਝੱਟ ਪਾਣਾ ਪੈਣਾ।
ਚਲੋ, ਦੁੱਧ ਵੀ ਤਾਂ ਆ ਗਿਆ।
ਆ ਥੋੜੀ ਬਹੁਤ ਗਰੋਸਰੀ ਆਪਾਂ ਹੁਣ ਲਿਆਂਦੀ ਆ, ਥੋੜੀ ਬਹੁਤ ਆਪਾਂ ਉਦਣ ਲੈ ਕੇ ਆਏ ਸੀ ਤੇ ਹਜੇ ਮਤਲਬ ਲਿਆਉਣ ਵਾਲੀ ਆ। ਹਜੇ ਸਿਰਫ ਆਪਾਂ ਜਿਵੇਂ ਦੋ ਚਾਰ ਦਿਨ ਦਾ ਸਮਾਨ ਲਿਆਂਦਾ ਕਿ ਬਣਾਵਾਂਗੇ ਤੇ ਖਾਵਾਂਗੇ ਤੇ ਨਾਲ ਨਾਲ ਲਿਆਵਾਂਗੇ।
ਫਿਰ ਸੋਚ ਲਾਂਗੇ ਕੀ ਚਾਹੀਦਾ ਹੈ।
ਹਾਂਜੀ, ਲਸਣ ਜ਼ਿਆਦਾ ਲਿਆਂਦਾ ਵਾ ਬਸ।
ਭਾਜੀ ਅੱਗੇ ਦਾ ਟਿੱਕਾ ਲਾਉਣਾ ਜੇ।
ਕਹਿੰਦੇ ਕੋਈ ਇਹਨਾਂ ਮਹੂਰਤ ਕਰਨਾ ਤੁਸੀਂ ਟਿੱਕਾ ਟੁੱਕਾ ਲਾਣਾ ਲਸਣ ਦਾ। ਸਭ ਤੋਂ ਜ਼ਿਆਦਾ ਆਪਾਂ ਲਸਣ ਹੀ ਲਿਆਂਦਾ ਆ।
ਲਸਣ ਦਾ ਇੰਨਾ ਵਾ ਕਿ ਹੱਥ 'ਚ ਹੀ ਨਹੀਂ ਆਣ ਡਿਆ।
ਉਹ ਪਤਾ ਕੀ ਅੰਕਲ ਜੀ ਕਹਿੰਦੇ ਕਿ ਇਹ ਚੰਗਾ ਨਹੀਂ ਹੈਗਾ, ਇੰਨਾ ਕੀ ਬੜਾ ਵਾ ਤੇ ਆਪਾਂ ਹੋਰ ਦੂਜ
ਹੂੰ ਆਹ ਦੇਖੋ, ਲਸਣ ਜ਼ਿਆਦਾ ਸੀਗਾ।
ਨਹੀਂ, ਚਲੋ ਇੱਕ ਦਿਨ ਦਾ ਤੇ ਸਰੂਗਾ ਹੀ। ਇਹ ਹੈ ਕਿੰਨਾ, ਕਿੰਨੇ ਗ੍ਰਾਮ?
ਸੱਠ
ਪੁਆਇੰਟ ਸਿਕਸਟੀ ਗ੍ਰਾਮ ਹੈ।
ਪੁਆਇੰਟ ਸਿਕਸ।
ਇੰਨਾ ਜ਼ਿਆਦਾ ਆਪਾਂ ਲਸਣ ਲਿਆਂਦਾ।
ਫਿਰ ਵੀ ਇਹ ਵੀ ਨਾ ਸਾਨੂੰ ਸਤਾਈ ਦਾ ਪਿਆ।
ਹੂੰ ਪਰ ਨਾ ਇਹ ਹੈ ਵੀ ਨਹੀਂ ਇੰਨਾ ਫਰੈਸ਼ ਨਹੀਂ ਆ, ਦੇਖੋ ਸੁੱਕਿਆ ਸੁੱਕਿਆ ਜਿਹਾ ਨਾ ਗ੍ਰੀਨ ਹੋਇਆ ਸਾਰਾ।
ਨਕਲੀ ਹੈ ਇਹ। ਇੱਕ ਹੀ ਦੀਦੀ ਬੜਾ ਵੱਡਾ ਬਸ।
ਹਾਂ, ਤੇ ਚਲੋ ਕੋਈ ਨਹੀਂ, ਕੱਲ ਦਾ ਤੇ ਸਰੇਗਾ।
ਚਲੋ। ਹਾਂ, ਅਸੀਂ ਵੇਸਟੇਜ ਨਹੀਂ ਨਾ ਕਰਨੀ।
ਤੇ ਆ ਬਾਕੀ ਆਪਾਂ ਹੁਣ ਨਾ ਆ ਮੂੰਗਫਲੀ ਵੀ ਲਿਆਂਦੀ ਆ, ਇਹ ਹੁਣੇ ਖਾ ਜਾਣੀ ਮੈਨੂੰ ਪਤਾ ਸਾਰਿਆਂ ਨੇ।
ਖਾ ਜਾਣੀ।
ਅਸੀਂ ਅਮੂਲ ਦਾ ਬਟਰ ਲਿਆਂਦਾ, ਦੁੱਧ ਫਰਿੱਜ 'ਚ ਰੱਖ ਲਿਆ ਸੀ।
ਬਟਰ ਫ੍ਰਿਜ 'ਚ ਰੱਖ ਦੋ। ਆ ਵੀ ਹੋ ਗਿਆ, ਦੁੱਧ ਉਬਲ ਗਿਆ।
ਹਾਂਜੀ।
ਹੁਣ ਜਿਹੜਾ ਲਿਆਂਦਾ ਉਹ ਉਬਾਲ ਲਿਆ ਨਾ। ਅਹ ਲੈ ਕੇ ਨਹੀਂ ਆਏ ਨਾ ਉਹ ਜਿਹੜਾ ਪੋਲੀਥੀਨ ਚ ਭਾਂਡੇ ਪਾਏ ਸੀ, ਉਹ ਨਹੀਂ ਨਾ ਲੈ ਕੇ ਆਏ ਬਰਤਨਾਂ ਵਾਲਾ? ਉਹ ਚ ਹੈਗਾ ਪਤੀਲਾ।
ਲਓ ਜੀ, ਸੁਮਨ ਦੀਦੀ ਨੇ ਕੰਮ ਸ਼ੁਰੂ ਕਰਤਾ ਹੋਇਆ ਵਾ। ਮੇਥੀ ਵਾਲੇ ਪਰੌਂਠੇ ਚੱਲਣਗੇ ਕੱਲ ਮਾਰਨਿੰਗ ਤੇ ਰਾਤ ਨੂੰ ਤਿਆਰੀ ਕਰਨ ਲੱਗੇ ਆ।
ਰਾਤ ਨੂੰ ਤਿਆਰੀ ਕਰਨ ਲੱਗੀ।
ਪਰ ਦੀਦੀ ਦੀ ਦਾਤ ਇਹ ਦੇਣੀ ਪਊਗੀ ਕਿ ਪਿੱਛੇ ਆਰਾਮ ਨਾਲ ਬਹਿ ਕੇ ਆਏ, ਥੱਕ ਕੇ ਆਏ ਆ ਤੇ ਆਉਂਦੇ ਨਾਲ ਕੰਮ ਕਰਨ ਲੱਗੇ ਆ। ਤੇ ਤਰਨ ਨੇ ਵੀ ਖਲਾਰਾ ਪੂਰਾ ਜ਼ੋਰ ਸ਼ੋਰਾਂ ਤੇ ਪਾਤਾ ਹੋਇਆ।
ਖਲਾਰਾ ਮੈਂ ਪਾਇਆ, ਦੀ ਨੇ ਸਾਂਭੇ।
ਦੀ ਦੀ ਨੇ ਸਾਹਬ ਦਾ ਖਲਾਰਾ ਹੈ ਨਾ। ਤੇ
ਰਾਸ਼ਨ ਉਹ ਲਿਆਂਦਾ ਹੀ ਨਾ, ਉਹ ਸਾਂਭਿਆ ਵਾ।
ਕਿਹੜਾ ਰਾਸ਼ਨ?
ਇਹ ਲਸਣ ਬਹੁਤ ਆ ਗਿਆ ਸਾਡੇ ਕੋਲ।
ਉਹ ਆਹੋ, ਲਸਣ ਖਾਏ ਭਲਾ ਕਿੱਥੇ ਆ?
ਰੱਖਤਾ ਹੁਣ ਤੇ ਦਿਖਾਤਾ
ਦਿਖਾਤਾ ਵੈਸੇ।
ਦਿਖਾਤਾ ਵਾ।
ਆਪਾਂ ਸਬਜ਼ੀ ਲਿਆਂਦੀ ਆ।
ਆਹ ਦੇਖੋ, ਲਸਣ ਜ਼ਿਆਦਾ ਹੀ ਸਾਡੇ ਕੋਲ।
ਬੱਲੇ ਬੱਲੇ, ਚਲੋ ਆ ਭਰਾ ਇਹਦੀ ਲੋਲੀ ਨਹੀਂ ਇੱਕ ਅੱਧੇ ਖਲੋਂਦੀ। ਆਵੇ ਆ ਡੱਬੇ ਕੰਮ ਆ ਹੀ ਗਏ ਆਫਟਰ ਆਲ ਨਵੇਂ ਨਵੇਂ, ਕੀ ਬਾਤ ਹੈ।
ਜੀ ਆ ਜਾ, ਤੈਨੂੰ ਵੀ ਦਿੰਦੀ ਆ ਜਾ, ਤੈਨੂੰ ਵੀ ਦਵਾਂ, ਆ ਜਾ ਦੀ।
ਵੇਖੋ ਖਲਾਰਾ ਪਿਆ, ਹੁਣ ਆਪਾਂ ਸੈੱਟ ਕਰਾਂਗੇ। ਸਟੂਡੀਓ ਦਾ ਸਮਾਨ ਵੀ ਲੈਣ ਦਾ ਨਾਲ। ਗੱਲ ਜੀ, ਕੀ ਹਾਲ ਚਾਲ? ਤੇ ਅੱਜ ਦੇ ਨਵੇਂ vlog ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਇੱਕ ਛੋਟਾ ਜਿਹਾ ਕੰਮ ਆ ਸਾਨੂੰ ਤੇ ਅਸੀਂ ਜਾ ਰਹੇ ਹਾਂ, ਲੇਕਿਨ ਤਰਨ ਤੇ ਨਾਲ ਸੁਮਨ ਦੀਦੀ ਵੀ ਤਿਆਰ ਹੋ ਗਏ ਆ ਤੇ ਹਰਪਨ ਵੀ ਤਿਆਰ ਆ, ਸਾਰੇ ਤਿਆਰ ਹੋ ਗਏ ਆ। ਆਓ ਤੁਹਾਨੂੰ ਮਿਲਾਉਂਦੇ ਹਾਂ ਹੁਣ। ਲਓ ਜੀ, ਆਹ ਵੇਖੋ, ਮੈਡਮਾਂ ਜੀਨਾਂ ਸ਼ੀਨਾਂ ਪਾ ਕੇ ਤਿਆਰ ਹੋ ਗਈਆਂ ਵਾ, ਪਰ ਮੇਰੀ ਤਿਆਰੀ ਕਿਤੇ ਹੋ ਰਹੀ ਹੈ, ਧੱਕੇ ਨਾਲ ਤਿਆਰ ਹੋ ਗਏ ਆ। ਹੈਂ, ਮੈਂ ਜਾਣਾ ਸੀ ਲੇਕ ਤੇ ਕਿਸੇ ਬੰਦੇ ਨੂੰ ਮਿਲਣ, ਤੇ ਇਹ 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 ਦੋਵੇਂ ਜਾਣੀਆਂ ਕਹਿੰਦੀਆਂ ਵੀ ਸਾਨੂੰ ਵੀ ਲੈ ਜਾਓ।
ਆਈ ਲੇਕ ਤੇ ਘੁੰਮ ਲਾਂਗੇ, ਚੱਲੇ ਤੇ ਹੈਗੇ ਮੈਂ।
ਹੈਂ, ਲੇਕ ਤੇ ਘੁੰਮਣ ਵਾਲਾ ਕੀ ਹੈਗਾ? ਪਾਣੀ ਹੈ ਸਿਰਫ।
ਫੋਟੋ ਬਣਵਾਉਣੀ ਆ।
ਹੂੰ
ਗਾਇਸ, ਮੈਂ ਆਪਣੀ ਫੋਟੋ ਬਣਵਾਉਣੀ ਆ।
ਅੱਛਾ, ਫੋਟੋ ਬਣਾਉਣੀ ਆ? ਤੂੰ ਬਣਾਈ ਸੀ ਫੋਟੋ ਆਪਣੀ।
ਪਰ ਮੈਂ ਉਹ ਤੇ ਬੜੀ ਪੁਰਾਣੀ ਹੋ ਗਈ ਆ।
ਕੋਈ ਗੱਲ ਨਹੀਂ, ਹੈ ਤੇ ਅਰਪਨ ਹੀ ਹੈ ਨਾ, ਹੈ ਤੇ ਅਰਪਨ ਹੀ ਹੈ ਨਾ।
ਨਹੀਂ।
ਵੇਖੋ ਖਲਾਰਾ। ਆ ਅੰਕਲ ਨੇ ਕੀ ਕੀਤਾ? ਝੰਡਾ ਕਿਹੜਾ ਬਣਾਤਾ? ਕਿਹੜੇ ਦੇਸ਼ ਦਾ ਹੈ? ਪਿੰਕੀ ਦੇਸ਼ ਦਾ ਅੰਕਲ ਨੇ ਝੰਡਾ ਬਣਾਤਾ। ਅਰੇ ਮੈਂ ਸਟੂਡੀਓ ਸੈਟਅਪ ਕਰਨਾ, ਵੇਖ ਲਓ ਮੇਰੇ ਸਟੈਂਡ ਦਾ ਕੀ ਬਣ ਡਿਆ।
ਅੰਕਲ ਖੁਸ਼ ਬੜਾ ਹੁੰਦੇ ਨੇ।
ਅੰਕਲ ਦੇ ਸਟੈਂਡ ਵੇਖ ਕੇ ਚਾ ਚੜੀ ਜਾਂਦਾ, ਮੈਂ ਕਿਹਾ ਉੱਤੇ ਹੀ ਨਾ ਬਹਿ ਜਾਣ ਕਿਤੇ।
ਸਵੇਰੇ ਬੜੇ ਖੁਸ਼ ਹੋਏ। ਅੱਛਾ, ਵੱਡਾ ਵੀ ਹੋ ਜਾਂਦਾ ਵਾ।
ਆਹੋ, ਆਂਦੇ ਵੱਡਾ ਹੋ ਜਾਂਦਾ ਇਤੋਂ।
ਚਾਹ ਵੀ ਪੀ ਲੈਣਾ, ਇਹ ਮੈਂ ਰੋਟੀ ਵੀ ਖਾ ਲਾਂਗਾ, ਇਹ ਤੇ ਫੋਨ ਵੀ ਚਾਰਜਿੰਗ ਤੇ ਲਾ ਦੇਣਾ।
ਹਾਂ ਹਾਂ, ਸਹੀ ਗੱਲ ਆ। ਚਲੋ ਵੀ ਚਲੋ, ਜਲਦੀ ਕਰੋ ਫਿਰ ਚਲੀਏ। ਫਰਮਾਨ ਨੇ ਸੁੱਤਾ, ਉਹਨੂੰ ਉਠਾਉਣਾ ਵਾ।
ਬਣ ਗਿਆ ਫੇਰ ਤੇ
ਤੁਸੀਂ ਜਾਓਗੇ ਤਾਂ ਸਾਰੀ ਸੈਟਿੰਗ ਫਿਰ ਮੈਂ ਦੁਬਾਰਾ ਕਰਨੀ ਆ।
ਪਰ ਬਣ ਗਿਆ ਆ।
ਇਹ ਸੈਟਿੰਗ ਸਾਡੇ ਕਰਕੇ ਹੀ ਹੋਣ ਡਈ ਹੈ
ਹੂੰ
ਇਹ ਇਹ ਦੇਸ਼ ਦਾ ਝੰਡਾ ਦਾਦੂ ਦਾ ਬਣ ਗਿਆ ਕਿ
ਦੁਬਾਰਾ।
ਹੂੰ ਚਲੋ ਫਿਰ ਆ ਜਾਓ, ਆਜੋ, ਜਲਦੀ ਆਓ। ਚੀਜ਼ ਹੋਰ ਵੇਖੋ, ਪੀਕੋਕ। ਉਹ ਵਾਹ ਵਾਹ, ਵਧੀਆ ਹੀ ਓਏ, ਆਹ ਤੇ ਵਧੀਆ ਆ। ਹਾਂ ਹਾਂ,
ਫੀਮੇਲ ਆ ਇਹ। ਫੀਮੇਲ ਨਹੀਂ, ਮੇਲ ਆ ਸਰ।
ਉਹ ਕਿੱਥੇ ਬਹਿ ਗਏ? ਉਹ ਤਾਂ ਆਪਣੇ ਕੋਠੇ ਤੇ ਜਾ ਕੇ ਬਹਿ ਗਿਆ।
ਇੰਨਾ ਉੱਚਾ ਪੀਕੋਕ ਉੱਡਦਾ ਹੁੰਦਾ।
ਤੇ ਹੋਰ
ਇਹ ਪੀਕੌਕ।
ਇਹ ਪੀਕੌਕ ਮੇਲ ਆ। ਜਿਹੜੇ ਜਿਹੜੇ ਫੀਮੇਲ ਹੁੰਦੇ ਕਲਰ ਦਿੰਦੇ ਆ।
ਆਹ ਵਧੀਆ ਆ ਖੰਭਾਂ ਵਾਲਾ।
ਗੱਲ ਸੁਣੋ, ਜਿਹੜੇ ਫੀਮੇਲ
ਹੂੰ ਇਹ ਮਾਰ ਰਹੀ ਆ ਤੇ ਤਿਆਰ ਹੋ ਕੇ ਆਏ ਸਾਰੇ। ਕਿਆ ਬਾਤ ਹੈ ਦੀਦੀ, ਇੱਧਰ ਦੇਖੋ।
ਤੇ ਲੋੜ ਸੀ।
ਧੰਨਵਾਦ।
ਤੇ ਮੰਮਾ ਨਾ ਪਰ ਤੇ ਮੰਮਾ
ਓ ਮਾਈ ਗੋਡ, ਆਹ ਤੇ ਬਟਾਲੇ ਵਾਲੀਆਂ ਚੰਡੀਗੜ੍ਹ ਦੀਆਂ ਲੱਗਣ ਡੀਆਂ ਤੇ ਹੈਂ।
ਮੈਂ ਕਿਹਾ ਮੈਂ ਲੇਕ ਵੇਖਣ ਆਈ ਆ ਇੰਨੇ ਸਾਲਾਂ ਬਾਅਦ, ਇੰਨੇ ਸਾਲਾਂ ਬਾਅਦ ਉਹ ਵੀ ਘਰ ਵਾਲੇ ਤੋਂ ਬਿਨਾਂ।
ਤੁਸੀਂ ਲੇਕ ਵੇਖਣਾ ਆ? ਹਾਏ ਹਾਏ, ਘਰ ਵਾਲੇ ਉਧਰ ਵੇਖੋ, ਸਕੂਲ ਵਾਲੇ ਇਹਨਾਂ ਨੇ, ਉਹ ਵੇਖੋ।
ਯਾਰ ਨਜ਼ਾਰਾ ਦੇਖੋ ਤੁਸੀਂ ਉਹ।
ਆਹੋ ਵੇਖੋ ਨਜ਼ਾਰਾ, ਲੱਭਣਾ ਤੈਨੂੰ ਇਦਾਂ ਦਾ ਨਜ਼ਾਰਾ? ਕੋਈ ਫਾਇਦਾ ਹੈ ਨਾ ਹੁਣ ਦਾ, ਹੈਨਾ?
ਫਾਇਦਾ ਹੀ ਫਾਇਦਾ।
ਮੰਜੂ ਆਂਟੀ ਨੇ ਮਿਸ ਕਰਤਾ ਇਹ ਕੰਮ। ਮੰਜੂ ਆਂਟੀ ਨੇ ਕਹਿਣਾ, ਮੰਜੂ ਆਂਟੀ ਨੇ ਕਹਿਣਾ ਹਾਏ ਹਾਏ ਹਾਏ, ਮੈਂ ਇਦਾਂ ਕਰਦਾ ਨਾ ਸੀ ਐ ਕਰਕੇ।
ਮੰਜੂ ਆਂਟੀ ਹੁਣ ਮਾਂ ਐ ਮਾਂ ਕਰਕੇ ਚੱਲ ਜਾਂਦੀ, ਚੱਲ ਜਾ ਜਾਂਦੀ।
ਅਰਪਨ
ਉਹ ਅੰਕਲ ਦੇ ਨਾਲ ਆਓ ਤੈਨੂੰ ਨਜ਼ਾਰੇ ਵਿਖਾਈਏ ਤੈਨੂੰ। ਅਰਪਨ,
ਹੁਣ ਕੀ ਹੋਇਆ ਫਿਰ? ਹੁਣ ਫਿਰ ਕੀ ਹੋਇਆ?
ਉਹ ਵੇਖੋ ਕਰੂਜ਼।
ਕੌਣ ਕਹਿੰਦਾ?
ਦੱਸੋ ਮੰਦੀ ਦੀ ਤੁਹਾਨੂੰ ਕਿਵੇਂ ਲੱਗ ਰਿਹਾ, ਦੱਸੋ ਹੁਣ।
ਬਹੁਤ ਵਧੀਆ ਲੱਗ ਰਿਹਾ ਹੈ, ਬੜਾ ਵਧੀਆ ਲੱਗਣਾ, ਮੈਨੂੰ ਸਮਝ ਹੀ ਨਹੀਂ ਆਉਣ ਡਈ ਆ।
ਹੈਂ, ਦਿਲ ਕਰਨ ਡਿਆ ਕਿ ਚੁੱਭੀ ਮਾਰ ਲਈਏ, ਦਿਲ ਕਰਨ ਡਿਆ ਚੁੱਭੀ ਮਾਰ ਲਈਏ।
ਚੁੱਭੀ ਮਾਰ ਲਈਏ। ਜਿਹੜੀਆਂ ਮੈਂ ਚੀਜ਼ਾਂ ਜਿਹੜੀਆਂ ਮੈਂ ਚੀਜ਼ਾਂ ਸੋਚੀਆਂ ਨਹੀਂ ਉਹ ਹੋ ਗਈਆਂ।
ਹੈਂ, ਉਹ ਵੀ ਠੰਡੇ ਪਾਣੀ 'ਚ। ਹੈਂ
ਸੋਚਿਆ ਨਹੀਂ ਨਾ ਮੈਂ, ਉਹ ਹੋ ਗਿਆ ਵਾ।
<laughs> ਜੋ ਅੱਛਾ, ਮੈਂ ਤੁਹਾਡੇ ਬਿਲਕੁਲ ਉਮੀਦ ਤੋਂ ਪਰਾਂ ਸੀ।
ਮੈਂ ਸ਼ੌਕਡ ਆ।
ਤੁਹਾਨੂੰ ਪਤਾ ਤੁਸੀਂ ਐਵੇਂ ਹੋਣੀ ਆ ਪਾਣੀ 'ਚ ਛੱਪੜ ਜਾਣਾ ਕੋਈ।
ਹੂੰ ਛੱਪੜ ਜਾ ਕੀ ਉਮੀਦ ਹੀ ਨਹੀਂ ਕਿ ਮੈਂ ਵੇਖਣਾ ਛੱਪੜ ਵੀ ਤੇ ਉਮੀਦ ਨਹੀਂ।
ਹਾਂ ਚਲੋ
ਛੱਪੜ ਵੇਖਣ ਦੀ ਵੀ ਉਮੀਦ ਨਹੀਂ।
ਲਓ ਜੀ, ਆ ਵੇਖੋ, ਆ ਲੜ ਪੈਣ ਲੱਗਾ ਈ ਮਾਂ ਨਾਲ। ਓਏ ਓਏ, ਲੜ ਪੈਣ ਲੱਗਾ ਈ ਮਾਂ ਨਾਲ। ਕੀ ਕਹਿੰਦਾ ਬਾਈ?
ਪਤਾ ਨਹੀਂ ਉਧਰ ਨੂੰ ਜਾਂਦਾ।
ਉਧਰੋਂ ਨਹੀਂ ਜਾਣਾ ਅਜੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਕੀ ਕੀ ਲੈਣਾ ਵਾ?
ਕੱਲ ਨੂੰ ਹੀ ਜਾਂਦੀ ਉਹ ਔਰ ਲੈ ਦੇ ਨਾਲ
ਕੀ ਲੈਣਾ ਦੱਸ, ਕੀ ਲੈਣਾ?
ਕਿੰਨੀ
ਲਓ ਜੀ, ਨੂਡਲਸ ਖਾ ਰਹੇ ਨੇ ਸਾਰੇ। ਤੁਸੀਂ ਕਿੱਥੇ ਗਏ? ਵੇਖਿਓ ਕਦੇ, ਤੁਸੀਂ ਮੈਨੂੰ ਦੱਸ ਦਿੰਦੇ।
ਨਹੀਂ ਉਹ ਵਾਟਰ ਬੋਟਲ ਮੈਂ ਕਿਹਾ ਚੱਲ ਪਾਣੀ ਆ, ਮੈਂ ਲੈ ਆਨੀ ਤੇ ਉਹ ਬੋਟਲ ਵੀ ਨਹੀਂ ਉਦਾਂ ਦੀ ਹੁੰਦੀ।
ਉਹ ਦੀਦੀ ਹੋਇਆ ਕੀ? ਹੈਰਾਨ ਕੋ ਹੋਏ ਤੁਸੀਂ ਭਲਾ?
ਮੈਂ ਕਿਹਾ ਅਸੀਂ ਇਹ ਨਿਕਲੇ ਆ, ਸਾਰਾ ਕੁਝ ਉਹਦੇ ਰੁਕ ਗਿਆ ਵਾ।
ਹੈਂ, ਉੱਥੇ ਨਾ ਐਕਚੁਅਲੀ ਕ੍ਰਾਸ ਕਰੀਦਾ ਵਾ, ਆ ਕੇ ਤੇ ਬਟਨ ਨੱਪਾਂਗੇ ਤੇ ਮਤਲਬ ਫਿਰ ਜਿਹੜੇ ਵਾਕ ਕਰਦੇ ਉਹ ਮਤਲਬ ਉੱਧਰ ਕ੍ਰਾਸ ਕਰਨਗੇ, ਸੜਕ ਨੂੰ ਪਾਰ ਕਰੋ, ਹੈਨਾ। ਤੇ ਦੀਦੀ ਹੈਰਾਨ ਹੀ ਹੋ ਗਏ ਵੀ ਮਤਲਬ ਪਤਾ ਨਹੀਂ ਇਹ ਸਭ ਕਿੱਦਾਂ ਹੋ ਗਿਆ ਵੀ ਇੱਕ ਬਟਨ ਨਾਲ ਹੀ ਸਾਰੀ ਦੁਨੀਆ ਰੁਕ ਗਈ ਹੈ। ਫਰਮਾਨ ਵੇਖੋ ਜੀ, ਇਕੱਲਾ ਤੁਰਿਆ ਜਾਂਦਾ, ਕਹਿੰਦਾ ਮੈਨੂੰ ਚੱਕੋ ਹੀ ਨਾ।
ਪਿੱਛੇ ਹੋ ਜਾਓ ਕਹਿੰਦਾ ਆਈ ਦੀਯੂ। ਓਏ ਕਿੱਥੇ ਆਇਆ ਤੂੰ? ਚੰਡੀ। ਉਹ ਆਂਦਾ ਚੰਡੀ। ਪਹੁੰਚ ਗਏ ਨੇ ਜੁਬਲੀ ਵਾਕ। ਅਰਪਣ ਵੱਖਰੇ vlog ਬਣਾਈ ਜਾਂਦੀ ਹੈਂ। ਤੈਨੂੰ ਕੀ ਹੋਇਆ ਵਾ? ਆ ਜਾ ਆ ਜਾ ਟਿੱਡੋ ਵੇਖ ਕੱਲੀ ਟਿੱਡੋ ਭੱਜੀ ਫਿਰਦੀ ਹੈ। ਹੈਂ ਹੈਲੋ, ਸੈਰ ਕਰਨੀ ਹੈ ਕਿ ਹੋਰ ਕੁਛ?
ਆ ਵੇਖੋ।
ਜੁਬਲੀ ਵਾਕ ਤੇ ਵਾਕ ਹੀ ਕਰਨੀ ਆ।
ਅੱਛਾ, ਜੁਬਲੀ ਵਾਕ ਤੇ ਵਾਕ ਕਰਨੀ। ਬੰਦੇ ਨੂੰ ਕੋਈ ਡਰ ਗਮ ਨਹੀਂ ਹੈਗਾ। ਉਹ ਵੇਖੋ, ਕੋਈ ਡਰ ਗਮ ਨਹੀਂ, ਕੱਲਾ ਹੀ ਛੱਡ ਦੋ ਕਹਿੰਦਾ। ਹਾਂ ਮੈਂ ਉਹ ਵੇਖ ਰਿਹਾ ਵੇਖ ਰਿਹਾ। ਫਰਮਾਨ ਇਧਰ ਤੇਰੀ ਐਸੀ ਦੀ ਤੈਸੀ, ਕਾਬੂ ਹੀ ਨਹੀਂ ਆਉਂਦਾ ਇਹ ਬੰਦਾ। ਦੱਸਾਂ ਤੇਰੇ ਮੰਮਾ ਨੂੰ? ਓਏ ਤੇਰੇ ਮੰਮਾ ਦੱਸਾਂ? ਹੈਂ ਕੀ? ਇੱਧਰ ਵੇਖ, ਉੱਪਰ ਉੱਪਰ ਦੇਖ। ਉਹ ਅੰਕਲ ਨੂੰ ਕਵਾਂ ਮੈਂ, ਅੰਕਲ ਨੂੰ ਕਵਾਂ, ਅੰਕਲ ਨੂੰ ਫੜ ਕੇ ਰੱਖ ਲੋ ਇੱਥੇ। ਹੈਂ ਕਵਾਂ? ਭੱਜੇਗਾ ਹੁਣ ਦੱਸ, ਭੱਜੇਗਾ? ਪਹਿਲਾਂ ਦੱਸ ਭੱਜੇਗਾ? ਪਹਿਲਾਂ ਦੱਸ ਭੱਜੇਗਾ? ਰਹਿਣ ਦੋ, ਰਹਿਣ ਦੋ ਫਿਰ। ਚੱਲ ਠੀਕ ਜੀ। ਫਾਈਨਲੀ ਹੁਣ ਘਰ ਪਹੁੰਚ ਗਏ ਆ ਤੇ ਹੁਣ ਹੁਣ ਨਹੀਂ ਮੂੰਹ ਚ ਨਿਕਲਿਆ ਵੀ ਘਰ, ਹੁਣ ਨਿਕਲਿਆ ਘਰ। ਤੇ ਨਿਆਣੇ ਹੁਣ ਥੱਕੇ ਪਏ, ਸੁਮਨ ਦੀਦੀ ਥੱਕੀ ਆ, ਤਰਨ, ਅਰਪਨ ਤੇ ਆਹ ਤੇ ਕੁੜੀ
ਮੈਂ ਨੀ ਥੱਕੀ, ਮੈਂ ਤਾਂ ਫੋਨ ਦੇਖਣ ਲੱਗੀ ਆ।
ਅੱਛਾ ਫੋਨ ਦੇਖਣ ਲੱਗੀ ਅਗਲੀ। ਸੋ ਅੱਜ ਦਾ vlog ਆਪਾਂ ਇੱਥੇ ਐਂਡ ਕਰਨ ਲੱਗੇ ਆ ਤੇ ਸੁਮਨ ਦੀਦੀ ਨੇ ਇੰਜੋਏ ਕੀਤਾ ਵਾ, ਆ ਵੀ ਆ ਗਿਆ ਜੀ, ਇੰਜੋਏ ਕੀਤਾ ਵਾ। ਤੇ ਕੀਤਾ ਕਿ ਨਹੀਂ ਕੀਤਾ? ਬਹੁਤ।
ਅੱਲਾ ਹਾਫਿਜ਼, ਬਾਏ।
ਸੋ ਅੱਲਾ ਹਾਫਿਜ਼, ਅੱਲਾ ਹਾਫਿਜ਼।